ਭਾਈ ਦਇਆ ਸਿੰਘ ਜੀ ਦੇ ਮਾਤਾ ਜੀ ਅਤੇ ਪਿਤਾ ਜੀ ਦਾ ਕੀ ਨਾਮ ਸੀ?
ਭਾਈ ਦਇਆ ਸਿੰਘ ਜੀ ਦੇ ਮਾਤਾ ਜੀ ਅਤੇ ਪਿਤਾ ਜੀ ਦਾ ਕੀ ਨਾਮ ਸੀ?
ਮਾਤਾ ਜੀ ਕੀ ਨਾਮ ਸੀ?
ਜਿਨ੍ਹਾਂ ਨੂੰ ਇਸ ਸਵਾਲ ਦਾ ਜਵਾਬ ਪਤਾ ਹੈ, ਕਮੈਂਟ ਰਾਹੀਂ ਜਵਾਬ ਦੇ ਸਕਦੇ ਹਨ। ਵੈਸੇ ਮੈਂ ਆਪ ਨੂੰ ਦੱਸਦਾ ਕਿ ਇਹ ਜਿਹੜੇ ਸਵਾਲ ਜਵਾਬ ਨੇ ਨਾ ਜੀ, ਜੋ ਅਸੀਂ ਆਪ ਜੀ ਨਾਲ ਸਾਂਝਾ ਕਰਦੇ ਹਾਂ, ਇਹ ਅਸੀਂ ਆਪਣੀ ਸਟੱਡੀ ਦੇ ਮੁਤਾਬਿਕ ਸਾਂਝੀ ਕਰਦੇ ਹਾਂ।
ਹਾਂਜੀ। ਜੀ। ਬਿਲਕੁਲ ਜੀ।
ਊਣਤਾਈਆਂ ਹੋਣੀਆਂ ਸੁਭਾਵਿਕ ਹੈ, ਜੋ ਕੋਈ ਕਮੀ ਪੇਸ਼ੀ ਲੱਗੇ ਸਾਨੂੰ ਦੱਸਿਓ, ਸੁਧਾਰ ਕਰਾਂਗੇ।
ਹਾਂਜੀ ਹਾਂਜੀ। ਜੀ।
ਠੀਕ ਹੈ ਜੀ। ਤੇ ਇਸ ਸਵਾਲ ਦਾ ਸਹੀ ਜਵਾਬ ਹੈ ਜੀ, ਇਹਨਾਂ ਦੇ ਮਾਤਾ ਜੀ ਦਾ ਨਾਮ ਸੀਗਾ ਮਾਤਾ ਦਿਆਲੀ ਜੀ ਤੇ ਪਿਤਾ ਜੀ ਦਾ ਨਾਮ ਸੀਗਾ ਸਦੇ ਖੱਤਰੀ ਜੀ।
ਜੀ। ਹਾਂਜੀ। ਸਦੇ ਖੱਤਰੀ ਜੀ ਹੈਗਾ ਸੀ ਜੀ ਪਿਤਾ ਜੀ ਦਾ ਨਾਮ ਤੇ ਮਾਤਾ ਜੀ ਦਾ ਨਾਮ ਹੈਗਾ ਸੀ ਜੀ ਦਿਆਲੀ ਜੀ।
ਜੀ ਜੀ ਦਿਆਲੀ ਜੀ।
ਵੈਸੇ ਤੁਸੀਂ ਇਹ ਕਿੱਥੋਂ ਪੜ੍ਹਿਆ ਜੀ?
ਮੈਂ ਇੱਕ ਕਿਤਾਬ ਦੇ ਵਿੱਚੋਂ ਇਹ ਪੜ੍ਹਿਆ ਜੀ।
ਕਿਤਾਬ ਵਿੱਚੋਂ ਪੜ੍ਹਿਆ, ਬਟ ਅਕੋਰਡਿੰਗ ਟੂ ਵਿਕੀਪੀਡੀਆ ਜਿਹੜਾ ਮੈਂ ਸਰਚ ਕੀਤਾ ਹੈਗਾ, ਮੈਂ ਤੁਹਾਨੂੰ ਉਹ ਵੀ ਦੱਸਦਾ ਕਿਉਂਕਿ ਉਹ ਅਲੱਗ ਆ ਰਿਹਾ ਹੈਗਾ।
ਜੀ ਜੀ ਬਿਲਕੁਲ। ਦੇਖੋ ਮੈਂ ਆਪ ਮੈਂ ਮੈਂ ਦੱਸਦਾ ਆਪ ਜੀ, ਮੈਂ ਸਮਝ ਗਿਆ ਆਪ ਜੀ ਦੀ ਗੱਲ। ਮੈਂ ਦੱਸਦਾ, ਕਈ ਵਾਰ ਨਾ ਇਤਿਹਾਸ ਦੇ ਵੀ ਸਾਨੂੰ ਦੋ ਦੋ ਨਾਮ ਦੇਖਣ ਨੂੰ ਮਿਲ ਰਹੇ ਨੇ ਔਰ ਇਸ ਬਾਰੇ ਮੈਂ ਕਈ ਵਾਰ ਕਹਿ ਚੁੱਕਿਆ ਕਿ ਇਹ ਜਿਹੜੀ ਮਤਲਬ ਕਿ ਮਿਸ ਅੰਡਰਸਟੈਂਡਿੰਗ ਹੋ ਰਹੀ ਹੈ ਜਾਂ ਫਿਰ ਇਹ ਕਹਿ ਲਓ ਕਿ ਦੋ ਦੋ ਨਾਮ, ਦੋ ਦੋ ਡੇਟਾ ਆ ਰਹੀਆਂ ਨੇ, ਇਹਨੂੰ ਠੀਕ ਕੀਤਾ ਜਾਏ।
ਹਾਂਜੀ। ਹੂੰ।
ਮੈਂ ਕਈ ਵਾਰ ਬੇਨਤੀ ਕਰ ਚੁੱਕਿਆ। ਸੋ ਜੋ ਤੁਸੀਂ ਪੜ੍ਹਿਆ ਉਹ ਦੱਸੋ ਜੀ।
ਹਾਂਜੀ ਜੀ, ਅਕੋਰਡਿੰਗ ਟੂ ਵਿਕੀਪੀਡੀਆ ਆ ਰਿਹਾ ਜੀ, ਭਾਈ ਦਇਆ ਸਿੰਘ ਜੀ ਦੇ ਪਿਤਾ ਜੀ ਦਾ ਨਾਮ ਹੈਗਾ ਜੀ ਮਇਆ ਰਾਮ ਜੀ ਅਤੇ ਮਾਤਾ ਜੀ ਦਾ ਨਾਮ ਹੈਗਾ ਜੀ ਸ਼ੋਭਾ ਦੇਵੀ ਜੀ।
ਮਇਆ ਰਾਮ ਜੀ। ਹਾਂਜੀ, ਦੇਖੋ ਅਕੋਰਡਿੰਗ ਟੂ ਵਿਕੀਪੀਡੀਆ ਨਾਮ ਹੈਗਾ ਮਇਆ ਰਾਮ ਜੀ ਤੇ ਮਾਤਾ ਜੀ ਦਾ ਨਾਮ ਹੈਗਾ ਸ਼ੋਭਾ ਦੇਵੀ ਜੀ।
ਜੀ। ਤੇ ਮਾਤਾ ਜੀ ਦਾ ਹੈਗਾ ਜੀ ਸ਼ੋਭਾ ਦੇਵੀ।
ਤੇ ਜਿਸ ਕਿਤਾਬ ਦੇ ਵਿੱਚੋਂ ਮੈਂ ਪੜ੍ਹਿਆ ਉਸ ਕਿਤਾਬ ਦੇ ਵਿੱਚ ਇਹ ਲਿਖਿਆ ਹੈ ਕਿ ਪਿਤਾ ਜੀ ਦਾ ਨਾਮ ਹੈਗਾ ਸਦੇ ਖੱਤਰੀ ਜੀ ਤੇ ਮਾਤਾ ਜੀ ਦਾ ਨਾਮ ਹੈਗਾ ਦਿਆਲੀ ਜੀ।
ਸਦੇ ਖੱਤਰੀ ਜੀ, ਦਿਆਲੀ ਜੀ।
ਠੀਕ ਹੈ ਜੀ। ਸੋ ਮੈਂ ਆਪਣੇ ਹਿਸਾਬ ਨਾਲ ਜਵਾਬ ਦਿੱਤਾ, ਜਿੰਨਾ ਕਿ ਮੈਂ ਪੜ੍ਹਿਆ, ਜਿੰਨਾ ਕਿ ਇਹਨਾਂ ਨੇ ਸਟੱਡੀ ਕੀਤੀ, ਉਹਦੇ ਹਿਸਾਬ ਨਾਲ ਜਵਾਬ ਦਿੱਤਾ ਹੈ।
ਜੀ।
ਜੇ ਤੁਹਾਡੇ ਕੋਲ ਕੁਝ ਹੋਰ ਜਵਾਬ ਹੈ, ਕਈ ਵਾਰ ਇਹ ਹੁੰਦਾ ਜੀ ਕਈ ਕਿਤਾਬਾਂ ਵਿੱਚ ਵੱਖਰੇ ਵੱਖਰੇ ਨਾਮ ਲਿਖੇ ਹੁੰਦੇ ਨੇ, ਤਾਂ ਸਾਡੇ ਨਾਲ ਜ਼ਰੂਰ ਸਾਂਝਾ ਕਰੋ, ਸਾਡੇ ਗਿਆਨ ਦੇ ਵਿੱਚ ਵੀ ਵਾਧਾ ਹੋਏਗਾ।
ਹਾਂਜੀ। ਬਿਲਕੁਲ ਜੀ। ਅਸੀਂ ਵੀ ਦੋਨੋਂ ਤਾਂ ਸ਼ੇਅਰ ਕੀਤੇ ਨੇਗੇ, ਇਹਨਾਂ ਨੇ ਬੁੱਕ ਵਾਲਾ ਸ਼ੇਅਰ ਕੀਤਾ, ਮੈਂ ਅਕੋਰਡਿੰਗ ਟੂ ਵਿਕੀਪੀਡੀਆ ਸ਼ੇਅਰ ਕੀਤਾ ਕਿਉਂਕਿ ਇਹ ਬੁੱਕ ਚੋਂ ਸਰਚ ਕਰ ਰਹੇ ਸੀ, ਮੈਂ ਵਿਕੀਪੀਡੀਆ ਤੇ ਸਰਚ ਕਰ ਰਹੀ ਸੀ ਤਾਂ ਕਿ ਕੋਈ ਕਨਫਿਊਜ਼ਨ ਨਾ ਰਹੇ।
ਹੂੰ ਜੀ ਜੀ ਜੀ। ਜੇ ਆਪ ਜੀ ਨੇ ਕਿਤੋਂ ਹੋਰ ਕੁਝ ਹੋਰ ਨਾਮ ਜਾਂ ਸਥਾਨ ਪੜ੍ਹਿਆ, ਜਾਂ ਅਸੀਂ ਪੂਰੀ ਅਜੇ ਇਹਦੇ ਪੂਰੀ ਜਿਹੜੀ ਵੀਡੀਓ ਹੈ ਨਾ ਜੀ, ਇਹਦੇ ਵਿੱਚ ਜਨਮ ਸਥਾਨ ਦੇ ਬਾਰੇ ਵੀ ਗੱਲ ਕੀਤੀ ਜਾਏਗੀ।
ਹੂੰ। ਹਾਂਜੀ।
ਜਨਮ ਸਥਾਨ ਦੇ ਵੀ ਦੋ ਦੋ ਨਾਮ ਆਣਗੇ, ਤੁਸੀਂ ਦੇਖਿਓ, ਪੂਰੀ ਵੀਡੀਓ ਦੇਖਿਓ, ਸਕਿਪ ਨਾ ਕਰਿਓ।
ਬਿਲਕੁਲ ਜੀ।
ਸੋ ਅਗਲਾ ਸਵਾਲ ਨੇਹਾ ਜੀ।
ਹਾਂਜੀ। ਸੋ ਆਪਣਾ ਅਗਲਾ ਸਵਾਲ ਹੈ ਜੀ, ਭਾਈ ਧਰਮ ਸਿੰਘ ਜੀ ਦੇ ਮਾਤਾ ਜੀ ਅਤੇ ਪਿਤਾ ਜੀ ਦਾ ਕੀ ਨਾਮ ਸੀ?
ਜੀ ਭਾਈ ਧਰਮ ਸਿੰਘ ਜੀ ਦੇ ਮਾਤਾ ਜੀ ਅਤੇ ਪਿਤਾ ਜੀ ਦਾ ਕੀ ਨਾਮ ਸੀ?
ਮਾਤਾ ਜੀ ਅਤੇ ਪਿਤਾ ਜੀ ਦਾ ਕੀ ਨਾਮ ਸੀ?
ਜਿਨ੍ਹਾਂ ਨੂੰ ਪਤਾ ਹੈ ਕਮੈਂਟ ਰਾਹੀਂ ਜਵਾਬ ਦੇ ਸਕਦੇ ਹਨ। ਸੋ ਇਸ ਸਵਾਲ ਦਾ ਸਹੀ ਜਵਾਬ ਹੈ ਜੀ, ਭਾਈ ਧਰਮ ਸਿੰਘ ਜੀ ਦੇ ਪਿਤਾ ਜੀ ਦਾ ਨਾਮ ਸੀਗਾ ਸੰਤ ਰਾਮ ਜੀ ਅਤੇ ਮਾਤਾ ਜੀ ਦਾ ਨਾਮ ਸੀਗਾ ਮਾਤਾ ਸਾਹਿਬੋ ਜੀ।
ਜੀ। ਹਾਂਜੀ। ਜੀ। ਸਾਹਿਬੋ ਜੀ।
ਤੇ ਇਹਨਾਂ ਨੇ ਵਿਕੀਪੀਡੀਆ ਤੋਂ ਸਟੱਡੀ ਕੀਤੀ ਹੈ ਤੇ ਇਹ ਆਪਣੇ ਸਾਹਮਣੇ ਦੱਸਣਗੇ ਇਹਨਾਂ ਨੇ ਕੀ ਪੜ੍ਹਿਆ।
ਅਕੋਰਡਿੰਗ ਟੂ ਵਿਕੀਪੀਡੀਆ ਹੈਗਾ ਜੀ।
ਤੇ ਆਪ ਜੀ ਨੇ ਜੋ ਪੜ੍ਹਿਆ ਜਾਂ ਕਿਤੇ ਵੀ ਆਪ ਜੀ ਨੇ ਦੇਖਿਆ, ਆਪ ਜੀ ਉਹ ਵੀ ਕਮੈਂਟ ਕਰਕੇ ਦੱਸ ਸਕਦੇ ਹੋ।
ਹਾਂਜੀ।
ਵਿਵਾਦ ਨਹੀਂ, ਲੜਨਾ ਨਹੀਂ, ਆਪਾਂ ਪਿਆਰ ਨਾਲ ਜਾਣਕਾਰੀ ਇੱਕ ਦੂਜੇ ਨਾਲ ਸਾਂਝੀ ਕਰਨੀ ਹੈ ਜੀ।
ਬਟ ਕਮੈਂਟ ਜ਼ਰੂਰ ਕਰਿਆ ਕਰੋ। ਹਾਂਜੀ। ਜੀ, ਅਕੋਰਡਿੰਗ ਟੂ ਵਿਕੀਪੀਡੀਆ ਹੈਗਾ ਜੀ,
ਇੱਕ ਮਿੰਟ ਖੜ੍ਹ ਜਾਓ ਜੀ, ਟਰੈਕਟਰ ਟਰਾਲੀਆਂ ਜਾਣ, ਪਹਾੜਾਂ ਤੇ ਵੀ ਟਰੈਕਟਰ ਟਰਾਲੀ ਚੱਲਦੀਆਂ ਨੇ, ਮੈਂ ਪਹਿਲੇ ਵੀ ਬੋਲ ਚੁੱਕਿਆ।
ਕਿਉਂਕਿ ਕੰਮ ਚੱਲ ਰਿਹਾ ਨਾ।
ਜੀ ਜੀ ਜੀ।
ਹਾਂਜੀ, ਅਕੋਰਡਿੰਗ ਟੂ ਵਿਕੀਪੀਡੀਆ ਭਾਈ ਧਰਮ ਸਿੰਘ ਜੀ ਦੇ ਪਿਤਾ ਜੀ ਦਾ ਨਾਮ ਹੈਗਾ ਜੀ ਪਰਮ ਸੁਖ ਜੀ ਅਤੇ ਮਾਤਾ ਜੀ ਦਾ ਨਾਮ ਹੈਗਾ ਜੀ ਅਨੰਤ ਜੀ।
ਪਰਮ ਸੁਖ ਜੀ। ਮਾਤਾ ਜੀ ਦਾ ਨਾਮ ਅਨੰਤ ਜੀ ਤੇ ਪਿਤਾ ਜੀ ਦਾ ਨਾਮ ਪਰਮ ਸੁਖ ਜੀ।
ਪਿਤਾ ਜੀ ਦਾ ਨਾਮ ਪਰਮ ਸੁਖ ਜੀ,
ਇਹ ਕਿਹਨਾਂ ਦੀ ਗੱਲ ਕਰ ਰਹੇ ਹੋ ਆਪ ਜੀ? ਭਾਈ ਧਰਮ ਸਿੰਘ।
ਧਰਮ ਸਿੰਘ ਜੀ।
ਠੀਕ ਹੈ ਜੀ, ਅਗਲਾ ਸਵਾਲ।
ਸੋ ਆਪਣਾ ਨੈਕਸਟ ਕੁਐਸਚਨ ਹੈ ਜੀ, ਭਾਈ ਹਿੰਮਤ ਸਿੰਘ ਜੀ ਦੇ ਮਾਤਾ ਜੀ ਅਤੇ ਪਿਤਾ ਜੀ ਦਾ ਕੀ ਨਾਮ ਸੀ?
ਭਾਈ ਹਿੰਮਤ ਸਿੰਘ ਜੀ ਦੇ ਮਾਤਾ ਜੀ ਅਤੇ ਪਿਤਾ ਜੀ ਦਾ ਕੀ ਨਾਮ ਸੀ?
ਤੇ ਪਿਤਾ ਜੀ ਦਾ ਕੀ ਨਾਮ ਸੀ?
ਜਿਨ੍ਹਾਂ ਨੂੰ ਇਸ ਸਵਾਲ ਦਾ ਜਵਾਬ ਪਤਾ ਹੈ ਉਹ ਕਮੈਂਟ ਕਰਨ, ਜਿਹਨਾਂ ਨੂੰ ਨਹੀਂ ਪਤਾ ਕੁਝ ਸੈਕਿੰਡ ਵੇਟ ਕਰਨ, ਜਲਦੀ ਹੀ ਆਪ ਜੀ ਨੂੰ ਇਸ ਸਵਾਲ ਦਾ ਜਵਾਬ ਮਿਲ ਜਾਵੇਗਾ।
ਜੀ
ਮੈਂ ਫਿਰ ਬੇਨਤੀ ਕਰਦਾ, ਵੀਡੀਓ ਨੂੰ ਬੱਚਿਆਂ ਨਾਲ ਸਾਂਝਾ ਜ਼ਰੂਰ ਕਰਿਓ। ਕਈ ਵਾਰ ਕੀ ਹੁੰਦਾ ਕਿ ਇਹ ਜਿਹੜੇ ਸਵਾਲ ਜਵਾਬ ਨੇ ਉਹ ਪੇਪਰਾਂ ਵਿੱਚ ਵੀ ਆ ਜਾਂਦੇ ਨੇ, ਤੇ ਹੁਣ ਤੁਸੀਂ ਇਹ ਕਹੋਗੇ ਵੀਰ ਜੀ ਜੇ ਪੇਪਰਾਂ ਦੇ ਵਿੱਚ ਜਵਾਬ ਬੱਚਿਆਂ ਨੇ ਤੁਹਾਡੇ ਵਾਲਾ ਲਿਖਤਾ ਔਰ ਸਹੀ ਜਵਾਬ ਭੈਣ ਜੀ ਹੋਣਾ ਵਾਲਾ ਹੋਇਆ ਜੋ ਇਹਨਾਂ ਨੇ ਕਿਹਾ, ਫਿਰ ਗੜਬੜ ਹੋ ਜਾਏਗੀ।
ਬਿਲਕੁਲ ਜੀ।
ਇਸੇ ਕਰਕੇ ਤਾਂ ਮੈਂ ਕਹਿੰਦਾ ਕਿ ਜਿਹੜੇ ਸਾਡੇ ਵਿਦਵਾਨ ਨੇ ਨਾ, ਉਹਨਾਂ ਨੂੰ ਚਾਹੀਦਾ ਕਿ ਇਹਦਾ ਹੱਲ ਕੀਤਾ ਜਾਵੇ, ਇੱਕ ਜਵਾਬ ਹੋਵੇ।
ਹਾਂਜੀ
ਇਸੇ ਕਰਕੇ ਅਸੀਂ ਬੇਨਤੀ ਕਰਦੇ ਹਾਂ। ਤੇ ਸਵਾਲ ਸੀ ਆਪਣਾ ਜੀ, ਭਾਈ ਹਿੰਮਤ ਸਿੰਘ ਜੀ ਦੇ ਮਾਤਾ ਜੀ ਅਤੇ ਪਿਤਾ ਜੀ ਦਾ ਕੀ ਨਾਮ ਸੀ?
ਹਾਂਜੀ ਹਿੰਮਤ ਸਿੰਘ ਜੀ ਦੇ ਮਾਤਾ ਜੀ ਅਤੇ
ਸੋ ਪਿਤਾ ਜੀ ਦਾ ਨਾਮ ਹੈ ਮੋਤੀ ਰਾਮ ਜੀ ਅਤੇ ਮਾਤਾ ਜੀ ਦਾ ਨਾਮ ਹੈ ਰਾਮ ਕੌਰ ਜੀ।
ਜੀ
ਤੇ ਆਪ ਜੀ ਦੇ ਹਿਸਾਬ ਨਾਲ ਜੋ ਆਪ ਨੇ ਸਟੱਡੀ ਕੀਤੀ ਉਹਦੇ ਹਿਸਾਬ ਨਾਲ ਜੀ
ਠੀਕ ਹੈ ਜੀ। ਜੀ ਅਕੋਰਡਿੰਗ ਟੂ ਵਿਕੀਪੀਡੀਆ ਭਾਈ ਹਿੰਮਤ ਸਿੰਘ ਜੀ ਦੇ ਪਿਤਾ ਜੀ ਦਾ ਨਾਮ ਹੈਗਾ ਜੀ ਮਾਲਦੇਵ ਜੀ ਅਤੇ ਮਾਤਾ ਜੀ ਦਾ ਨਾਮ ਹੈਗਾ ਜੀ ਲਾਲ ਦੇਵੀ ਜੀ।
ਮਾਲਦੇਵ, ਕਿੰਨਾ ਫਰਕ ਹੈ ਜੀ, ਹਨਾ ਜੀ?
ਬਹੁਤ ਫਰਕ ਆ ਰਿਹਾ ਵਾ।
ਸੋ ਇਸੇ ਕਰਕੇ ਬੇਨਤੀ ਕਰ ਰਹੇ ਹਾਂ ਕਿ ਇਹ ਸਭ ਠੀਕ ਹੋਇਆ ਯਾਰ, ਹੋਣਾ ਚਾਹੀਦਾ।
ਹਾਂਜੀ ਬਿਲਕੁਲ।
ਠੀਕ ਹੈ ਜੀ। ਸੋ ਅਗਲਾ ਸਵਾਲ ਜੀ,
ਸੋ ਆਪਣਾ ਨੈਕਸਟ ਕੁਐਸਚਨ ਹੈ ਜੀ, ਭਾਈ ਮੋਹਕਮ ਸਿੰਘ ਜੀ ਦੇ ਮਾਤਾ ਜੀ ਅਤੇ ਪਿਤਾ ਜੀ ਦਾ ਕੀ ਨਾਮ ਸੀ?
ਭਾਈ ਮੋਹਕਮ ਸਿੰਘ ਜੀ ਦੇ ਮਾਤਾ ਜੀ ਅਤੇ ਪਿਤਾ ਜੀ ਦਾ ਕੀ ਨਾਮ ਸੀ?
ਮਾਤਾ ਜੀ ਕੀ ਨਾਮ ਸੀ?
ਜਿਨ੍ਹਾਂ ਨੂੰ ਪਤਾ ਹੈ ਕਮੈਂਟ ਰਾਹੀਂ ਜਵਾਬ ਦੇ ਸਕਦੇ ਹਨ ਕਿ ਭਾਈ ਮੋਹਕਮ ਸਿੰਘ ਜੀ ਦੇ ਮਾਤਾ ਜੀ ਅਤੇ ਪਿਤਾ ਜੀ ਦਾ ਕੀ ਨਾਮ ਸੀ।
ਜੀ ਕੀ ਨਾਮ ਸੀ?
ਸੋ ਪਿਤਾ ਜੀ ਦਾ ਨਾਮ ਸੀਗਾ ਭਾਈ ਤੀਰਥ ਰਾਮ ਜੀ ਅਤੇ ਮਾਤਾ ਜੀ ਦਾ ਨਾਮ ਸੀ ਮਾਤਾ ਸੁਖਵੰਤੀ ਜੀ।
ਜੀ
ਤੇ ਵਿਕੀਪੀਡੀਆ ਦੇ ਹਿਸਾਬ ਨਾਲ ਕੀ ਜਵਾਬ ਹੈ ਜੀ?
ਠੀਕ ਹੈ ਜੀ। ਅਕੋਰਡਿੰਗ ਟੂ ਵਿਕੀਪੀਡੀਆ ਜਵਾਬ ਹੈਗਾ ਜੀ, ਭਾਈ ਮੋਹਕਮ ਸਿੰਘ ਜੀ ਦੇ ਪਿਤਾ ਜੀ ਦਾ ਨਾਮ ਹੈਗਾ ਜੀ ਤੀਰਥ ਚੰਦ ਜੀ ਅਤੇ ਮਾਤਾ ਜੀ ਦਾ ਨਾਮ ਹੈਗਾ ਜੀ ਦੇਵੀ ਬਾਈ ਜੀ।
ਤੀਰਥ ਚੰਦ ਜੀ। ਹੂੰ, ਦੋ ਮੈਂ ਕਿਹਾ ਤੀਰਥ ਰਾਮ ਜੀ, ਤੀਰਥ ਰਾਮ, ਤੀਰਥ ਚੰਦ, ਇਹ ਚਲੋ ਮਿਲ ਜਾਂਦਾ ਹੈ ਨਾ ਜੀ।
ਥੋੜਾ ਮੇਲ ਖਾਂਦਾ ਗਾ।
ਜੀ ਜੀ। ਤੇ ਅਗਲਾ ਕੀ ਸੀਗਾ ਜੀ? ਸੁਖਵੰਤੀ ਜੀ।
ਮਾਤਾ ਜੀ ਦਾ ਨਾਮ ਹੈਗਾ ਜੀ ਦੇਵੀ ਬਾਈ ਜੀ।
ਜੋ ਮੈਂ ਪੜ੍ਹਿਆ ਹੈ ਕਿਤਾਬ ਦੇ ਵਿੱਚ ਉਹ ਹੈ ਮਾਤਾ ਸੁਖਵੰਤੀ ਜੀ। ਖੈਰ ਅਗਲਾ ਸਵਾਲ ਜੀ,
ਜੀ ਬਟ ਸੋ ਆਪਣਾ ਨੈਕਸਟ ਕੁਐਸਚਨ ਹੈ ਜੀ, ਭਾਈ ਸਾਹਿਬ ਸਿੰਘ ਜੀ ਦੇ ਮਾਤਾ ਜੀ ਅਤੇ ਪਿਤਾ ਜੀ ਦਾ ਕੀ ਨਾਮ ਸੀ?
ਵਾਹਿਗੁਰੂ। ਭਾਈ ਸਾਹਿਬ ਸਿੰਘ ਜੀ ਦੇ ਮਾਤਾ ਜੀ ਅਤੇ ਪਿਤਾ ਜੀ ਦਾ ਕੀ ਨਾਮ ਸੀ?
ਕੀ ਨਾਮ ਸੀ?
ਜਿਨ੍ਹਾਂ ਨੂੰ ਪਤਾ ਹੈ ਕਮੈਂਟ ਰਾਹੀਂ ਜਵਾਬ ਦੇ ਸਕਦੇ ਹਨ।
ਜੀ
ਵੀਡੀਓ ਨੂੰ ਚਲਦੇ ਚਲਦੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਤਾਂ ਕਿ ਜਾਣਕਾਰੀ ਹਰ ਕਿਸੇ ਤੱਕ ਪਹੁੰਚ ਸਕੇ।
ਹਾਂਜੀ
ਤੁਸੀਂ ਕਿਸ ਪਿੰਡ ਸ਼ਹਿਰ ਤੋਂ ਇਸ ਵੀਡੀਓ ਨੂੰ ਦੇਖ ਰਹੇ ਹੋ ਇਹ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ।
ਜੀ
ਸੋ ਪਿਤਾ ਜੀ ਦਾ ਨਾਮ ਸੀਗਾ ਤੁਲਸੀ ਰਾਮ ਜੀ, ਹਨਾ, ਮੈਂ ਭੁੱਲ ਰਿਹਾ ਸੀਗਾ।
ਜੀ
ਪਿਤਾ ਜੀ ਦਾ ਨਾਮ ਸੀਗਾ ਤੁਲਸੀ ਰਾਮ ਜੀ ਤੇ ਮਾਤਾ ਜੀ ਦਾ ਨਾਮ ਸੀਗਾ ਬਿਸਨੋ ਜੀ।
ਠੀਕ ਹੈ ਜੀ।
ਸਹੀ ਜਵਾਬ ਹੈ ਜੀ।
ਹਾਂਜੀ।
ਪਿਤਾ ਜੀ ਦਾ ਨਾਮ ਸੀਗਾ ਤੁਲਸੀ ਰਾਮ ਜੀ ਤੇ ਮਾਤਾ ਜੀ ਦਾ ਨਾਮ ਸੀਗਾ ਬਿਸਨੋ ਵੀ।
ਤੁਲਸੀ ਰਾਮ ਜੀ, ਮਾਤਾ ਜੀ ਦਾ ਨਾਮ ਹੈਗਾ ਜੀ ਬਿਸਨੋ ਜੀ।
ਤੇ ਇਹ ਵਿਕੀਪੀਡੀਆ ਦੇ ਸਾਹਮਣੇ ਦੱਸਣਗੇ। ਮੈਂ ਇੱਕ ਜਾਣਕਾਰੀ ਜ਼ਰੂਰ ਦੇ ਦਾਂ, ਅਸੀਂ ਜਿੰਨੀ ਵੀ ਜਾਣਕਾਰੀ ਸਾਂਝੀ ਕਰਦੇ ਪਹਿਲਾਂ ਦੱਸ ਚੁੱਕੇ ਹਾਂ, ਸਾਡੀ ਸਟੱਡੀ ਦੇ ਮੁਤਾਬਿਕ ਹੁੰਦੀ ਹੈ, ਭੁੱਲ ਜਾਂਦੇ ਹਾਂ ਕਈ ਵਾਰ ਅਸੀਂ ਵੀ, ਠੀਕ ਨਹੀਂ?
ਹਾਂਜੀ।
ਖੈਰ ਤੇ
ਅਕੋਰਡਿੰਗ ਟੂ ਵਿਕੀਪੀਡੀਆ ਭਾਈ ਸਾਹਿਬ ਜੀ ਦੇ ਮਾਤਾ ਜੀ ਦਾ ਨਾਮ ਹੈਗਾ ਜੀ ਅਨੁਕੰਪਾ ਜੀ।
ਅਨੁਕੰਪਾ, ਅੱਛਾ ਜੀ,
ਹਾਂਜੀ। ਤੇ ਪਿਤਾ ਜੀ ਦਾ ਨਾਮ ਹੈਗਾ ਜੀ ਗੁਰੂ ਨਾਰਾਇਣ ਜੀ।
ਕਿੰਨਾ ਫਰਕ ਹੈ।
ਬਹੁਤ ਜ਼ਿਆਦਾ ਫਰਕ ਹੈ। ਸੋ ਇਸੇ ਕਰਕੇ ਸਾਡੀ ਬੇਨਤੀ ਹੈ ਜੀ ਪ੍ਰਚਾਰਕ ਵੀਰਾਂ ਨੂੰ, ਵਿਦਵਾਨਾਂ ਨੂੰ ਕਿ ਇਹ ਜਿਹੜੀ ਚੱਲ ਰਹੀ ਹੈ ਗੜਬੜ, ਇਹਨੂੰ ਠੀਕ ਕੀਤਾ ਜਾਏ, ਕਿਉਂਕਿ ਬੱਚੇ ਸਵਾਲ ਪੁੱਛਦੇ ਨੇ ਨਾ, ਉੱਥੇ ਬੜੀ ਕਨਫਿਊਜ਼ਨ ਹੋ ਜਾਂਦੀ ਹੈ।
ਬਿਲਕੁਲ ਜੀ, ਕਿਉਂਕਿ ਆਉਣ ਵਾਲੇ ਟਾਈਮ ਵਿੱਚ ਬਹੁਤ ਵੱਡੀਆਂ ਵੱਡੀਆਂ ਪ੍ਰੋਬਲਮਸ ਨੇਗੀਆਂ ਜਿਹੜੀਆਂ ਉਹ ਕ੍ਰੀਏਟ ਹੋਣਗੀਆਂ।
ਹੁਣੇ ਆ ਰਹੀਆਂ ਨੇ ਤਾਂ ਅੱਗੇ ਤਾਂ ਫਿਰ ਅੱਜ ਕੱਲ੍ਹ ਦੇਖਦੇ ਨੇ ਆਪਾਂ ਸਟੇਜਾਂ ਤੇ ਪ੍ਰਚਾਰਕ ਦੂਜੇ ਲੜੀ ਜਾਂਦੇ ਨੇ।
ਹੂੰ
ਆਹੀ ਕਾਰਨ ਹੈ ਕਿਉਂਕਿ ਵੱਖ-ਵੱਖ ਕਿਤਾਬਾਂ ਦੇ ਵਿੱਚ, ਵੱਖ-ਵੱਖ ਰਸਾਲਿਆਂ ਦੇ ਵਿੱਚ ਵੱਖ-ਵੱਖ ਨਾਮ, ਵੱਖ-ਵੱਖ ਡੇਟ।
ਬਿਲਕੁਲ। ਹਾਂਜੀ,
ਹੁਣ ਆਪਾਂ ਜਨਮ ਦੇ ਬਾਰੇ ਵੀ ਗੱਲ ਕਰ ਲੈਂਦੇ ਹਾਂ ਕਿ ਕਿਹਦਾ ਜਨਮ ਕਿੱਥੇ ਹੋਇਆ ਸੀਗਾ, ਤੇ ਤੁਸੀਂ ਦੇਖਿਓ ਕਿੰਨਾ ਜ਼ਿਆਦਾ ਫਰਕ ਹੈ ਜੀ।
ਬਿਲਕੁਲ ਜੀ। ਹੂੰ ਭਾਈ ਦਇਆ ਸਿੰਘ ਜੀ ਦਾ ਜਨਮ ਕਿੱਥੇ ਹੋਇਆ ਸੀ ਜੀ?
ਭਾਈ ਦਇਆ ਸਿੰਘ ਦਾ ਜਨਮ ਹੋਇਆ ਸੀ ਲਾਹੌਰ ਦੇ ਵਿੱਚ, ਆਪ ਜੀ ਦੇ ਹਿਸਾਬ ਨਾਲ ਜੀ?
ਜੀ, ਅਕੋਰਡਿੰਗ ਟੂ ਵਿਕੀਪੀਡੀਆ ਹੈਗਾ ਜੀ ਲਾਹੌਰ, ਪਾਕਿਸਤਾਨ, ਜੋ ਕਿ ਠੀਕ ਹੈਗਾ।
ਬਿਲਕੁਲ ਠੀਕ ਹੈ।
ਭਾਈ ਧਰਮ ਸਿੰਘ ਜੀ ਦਾ ਜਨਮ ਕਿੱਥੇ ਹੋਇਆ ਸੀਗਾ?
ਭਾਈ ਧਰਮ ਸਿੰਘ ਜੀ ਦਾ ਜਨਮ ਕਿੱਥੇ ਹੋਇਆ ਸੀ? ਜਿਨ੍ਹਾਂ ਨੂੰ ਪਤਾ ਹੈ ਕਮੈਂਟ ਰਾਹੀਂ ਜਵਾਬ ਦੇ ਸਕਦੇ ਹਨ, ਜਿੰਨਾ ਕਿ ਮੈਨੂੰ ਪਤਾ ਨਹੀਂ ਹੈ ਜੀ।
ਹਾਂਜੀ।
ਜਿਹੜੀ ਸਟੱਡੀ ਆਪ ਜੀ ਨੇ ਕੀਤੀ ਹੈ ਨਾ, ਉਹੀ ਜਵਾਬ ਆਏਗਾ।
ਹਾਂਜੀ।
ਜਿਹੜਾ ਮੈਂ ਪੜ੍ਹਿਆ ਕਿਤਾਬ ਦੇ ਵਿੱਚ ਉਹ ਜਵਾਬ ਨਹੀਂ ਆਉਣ ਵਾਲਾ।
ਕਿਉਂ ਜੀ?
ਜਵਾਬ ਸੁਣ ਲਓ ਜੀ, ਜਿਹੜੀ ਮੈਂ ਕਿਤਾਬ ਪੜ੍ਹੀ ਹੈ ਉਹਦੇ ਅਕੋਰਡਿੰਗ ਭਾਈ ਧਰਮ ਸਿੰਘ ਜੀ ਦਾ ਜਨਮ ਹੋਇਆ ਸੀਗਾ ਪਿੰਡ ਜਟਵਾੜ, ਜ਼ਿਲ੍ਹਾ ਸਹਾਰਨਪੁਰ।
ਜੀ। ਜੀ। ਜੀ।
ਅੱਗੇ ਲਿਖਦੇ ਹਨ ਕਿ ਭਾਈ ਧਰਮ ਸਿੰਘ ਜੀ ਕੰਮਕਾਜ ਦੇ ਸਿਲਸਿਲੇ ਵਿੱਚ ਅੱਗੇ ਗਏ ਸਨ। ਕਿੱਥੇ ਗਏ ਸਨ ਨੇਹਾ ਜੀ, ਆਪ ਜੀ ਦੱਸੋ ਮੈਨੂੰ।
ਜੀ। ਓਕੇ ਜੀ। ਅਕੋਰਡਿੰਗ ਟੂ ਵਿਕੀਪੀਡੀਆ ਭਾਈ ਧਰਮ ਸਿੰਘ ਜੀ ਦਾ ਜਨਮ ਹੋਇਆ ਸੀ ਜੀ ਹਸਤੀਨਾਪੁਰ, ਮੇਰਠ।
ਤੇ ਕਿਤਾਬ ਦੇ ਵਿੱਚ ਲਿਖਿਆ ਹੈ ਪਿੰਡ ਜਟਵਾੜ ਸਹਾਰਨਪੁਰ ਦੇ ਵਿੱਚ ਜਨਮ ਹੋਇਆ ਤੇ ਕੰਮਕਾਜ ਦੇ ਸਿਲਸਿਲੇ ਦੇ ਵਿੱਚ ਭਾਈ ਧਰਮ ਸਿੰਘ ਜੀ ਹਸਤਨਾਪੁਰ ਮੇਰਠ ਗਏ ਸਨ।
ਜੀ। ਹਸਤੀਨਾਪੁਰ ਮੇਰਠ ਗਏ।
ਕਿੰਨਾ ਫਰਕ ਹੈ, ਹਨਾ?
ਹੂੰ ਜੀ।
ਖੈਰ, ਅਗਲਾ ਸਵਾਲ ਜੀ,
ਭਾਈ ਹਿੰਮਤ ਸਿੰਘ ਜੀ ਦਾ ਜਨਮ ਕਿੱਥੇ ਹੋਇਆ ਸੀਗਾ?
ਭਾਈ ਹਿੰਮਤ ਸਿੰਘ ਜੀ ਦਾ ਜਨਮ ਕਿੱਥੇ ਹੋਇਆ ਸੀ?
ਜੀ।
ਜਿਨ੍ਹਾਂ ਨੂੰ ਪਤਾ ਹੈ ਕਮੈਂਟ ਰਾਹੀਂ ਜਵਾਬ ਦੇ ਸਕਦੇ ਹਨ। ਇਹਦਾ ਜਵਾਬ ਵੀ ਉਹੀ ਆਏਗਾ ਜਿਹੜਾ ਆਪ ਜੀ ਨੇ ਰਿਸਰਚ ਕੀਤਾ, ਜਿਹੜਾ ਮੈਂ ਪੜ੍ਹਿਆ ਉਹ ਜਵਾਬ ਨਹੀਂ ਆਏਗਾ।
ਕਿਉਂ?
ਜਵਾਬ ਸੁਣ ਲਓ ਜੀ।
ਓਕੇ ਜੀ।
ਭਾਈ ਸਾਹਿਬ ਦਾ ਜਨਮ ਹੋਇਆ ਸੀਗਾ ਪਿੰਡ ਸੰਗਤਪੁਰਾ, ਜ਼ਿਲ੍ਹਾ ਪਟਿਆਲਾ, ਜਿਹੜਾ ਮੈਂ ਪੜ੍ਹਿਆ ਉਹਦੇ ਅਕੋਰਡਿੰਗ।
ਹਾਂਜੀ। ਠੀਕ ਹੈ ਜੀ। ਓਕੇ ਜੀ।
ਭਾਈ ਹਿੰਮਤ ਸਿੰਘ ਜੀ, ਇਹਨਾਂ ਦਾ ਜਨਮ ਹੋਇਆ ਸੀਗਾ ਪਿੰਡ ਸੰਗਤਪੁਰਾ, ਜ਼ਿਲ੍ਹਾ ਪਟਿਆਲਾ, ਤੇ ਕੰਮਕਾਜ ਦੇ ਸਿਲਸਿਲੇ ਵਿੱਚ ਭਾਈ ਸਾਹਿਬ ਅੱਗੇ ਗਏ ਸਨ।
ਹਾਂਜੀ ਹਾਂਜੀ। ਜ਼ਿਲ੍ਹਾ ਪਟਿਆਲਾ।
ਕਿੱਥੇ ਗਏ ਸਨ ਹੁਣ ਉਹ ਆਪ ਜੀ ਦੱਸੋਗੇ, ਜੋ ਮੈਂ ਪੜ੍ਹਿਆ ਉਹਦੇ ਅਕੋਰਡਿੰਗ।
ਓਕੇ ਜੀ। ਅਕੋਰਡਿੰਗ ਟੂ ਵਿਕੀਪੀਡੀਆ ਭਾਈ ਹਿੰਮਤ ਸਿੰਘ ਜੀ ਦਾ ਜਨਮ ਹੋਇਆ ਸੀ ਜੀ ਜਗਨਨਾਥਪੁਰੀ।
ਉਹਦੀ ਕਿਤਾਬ 'ਚ ਇਹ ਲਿਖਿਆ ਕਿ ਕੰਮਕਾਜ ਦੇ ਸਿਲਸਿਲੇ ਵਿੱਚ ਭਾਈ ਸਾਹਿਬ ਜਗਨਨਾਥਪੁਰੀ ਗਏ ਸਨ।
ਜ਼ਿਆਦਾ ਹੀ ਕਨਫਿਊਜ਼ਨ ਨਹੀਂ ਕਰ ਰੱਖੀ ਕੁਛ?
ਖੈਰ ਚਲੋ ਅਗਲਾ ਸਵਾਲ ਜੀ,
ਜੀ। ਭਾਈ ਮੋਹਕਮ ਸਿੰਘ ਜੀ ਦਾ ਜਨਮ ਕਿੱਥੇ ਹੋਇਆ ਸੀਗਾ?
ਭਾਈ ਮੋਹਕਮ ਸਿੰਘ ਜੀ ਦਾ ਜਨਮ ਕਿੱਥੇ ਹੋਇਆ ਸੀ?
ਜੀ।
ਜਿਨ੍ਹਾਂ ਨੂੰ ਪਤਾ ਹੈ ਕਮੈਂਟ ਰਾਹੀਂ ਜਵਾਬ ਦੇ ਸਕਦੇ ਹਨ। ਇਹਦਾ ਜਵਾਬ ਵੀ ਉਹੀ ਆਏਗਾ ਜਿਹੜਾ ਆਪ ਜੀ ਨੇ ਰਿਸਰਚ ਕੀਤਾ ਹੈ, ਜਿਹੜਾ ਮੈਂ ਪੜ੍ਹਿਆ ਉਹ ਜਵਾਬ ਸ਼ਾਇਦ ਕਿਸੇ ਨੇ ਵੀ ਨਹੀਂ ਕਰਨਾ। ਔਰ ਬਹੁਤ ਸਾਰੇ ਵੀਰਾਂ ਭੈਣਾਂ ਨੇ ਇਹੀ ਕਹਿਣਾ, ਭਾਈ ਸਾਹਿਬ ਲੱਗਦਾ ਤੁਸੀਂ ਕੋਈ ਵੱਖਰੀ ਹੀ ਕਿਤਾਬ ਪੜ੍ਹ ਲਈ। ਤੇ ਜਿਹੜੀ ਮੈਂ ਕਿਤਾਬ ਪੜ੍ਹੀ ਹੈ ਮੈਂ ਆਪ ਜੀ ਨੂੰ ਸਕਰੀਨ ਦੇ ਉੱਤੇ ਦਿਖਾ ਰਿਹਾ, ਆਪ ਜੀ ਦੇਖ ਸਕਦੇ ਹੋ, ਪੜ੍ਹ ਵੀ ਸਕਦੇ ਹੋ।
ਹਾਂਜੀ।
ਖੈਰ, ਤੇ ਭਾਈ ਸਾਹਿਬ ਜਨਮ ਹੋਇਆ ਸੀ ਅਕੋਰਡਿੰਗ ਟੂ ਬੁੱਕ ਪਿੰਡ ਬੁੜੀਆਂ, ਜ਼ਿਲ੍ਹਾ ਅੰਬਾਲਾ।
ਹਾਂਜੀ।
ਤੇ ਕਿਤਾਬ ਦੀ ਉਹੀ ਗੱਲ ਲਿਖੀ ਹੈ ਮੈਂ ਪਹਿਲੇ ਦੱਸੀ ਸੀ ਕਿ ਭਾਈ ਸਾਹਿਬ ਅੱਗੇ ਗਏ ਸਨ ਕੰਮਕਾਜ ਦੇ ਸਿਲਸਿਲੇ ਦੇ ਵਿੱਚ, ਕਿੱਥੇ ਗਏ ਸਨ ਨਹੀਂ ਦੱਸਣਗੇ, ਬਾਕੀ ਮੈਂ ਵੀ ਦੱਸ ਦਿੰਦਾ ਜੀ, ਉੜੀਸਾ।
ਠੀਕ ਹੈ ਜੀ। ਜੀ।
ਅਕੋਰਡਿੰਗ ਟੂ ਵਿਕੀਪੀਡੀਆ ਇਹਨਾਂ ਦਾ ਜਨਮ ਹੋਇਆ ਸੀਗਾ ਉੜੀਸਾ।
ਬਿਲਕੁਲ, ਅਕੋਰਡਿੰਗ ਟੂ ਵਿਕੀਪੀਡੀਆ ਭਾਈ ਸਾਹਿਬ ਦਾ ਜਨਮ ਹੋਇਆ ਸੀ ਉੜੀਸਾ, ਤੇ ਅਕੋਰਡਿੰਗ ਟੂ ਬੁੱਕ ਇਹਨਾਂ ਦਾ ਜਨਮ ਹੋਇਆ ਸੀ, ਭਾਈ ਸਾਹਿਬ ਦਾ ਜਨਮ ਹੋਇਆ ਸੀਗਾ ਪਿੰਡ ਬੁੜੀਆ, ਜ਼ਿਲ੍ਹਾ ਅੰਬਾਲਾ।
ਉੜੀਸਾ। ਪਿੰਡ ਬੁੜੀਆਂ, ਜ਼ਿਲ੍ਹਾ ਅੰਬਾਲਾ।
ਅਗਲਾ ਸਵਾਲ ਜੀ।
ਜੀ, ਭਾਈ ਸਾਹਿਬ ਸਿੰਘ ਜੀ ਦਾ ਜਨਮ ਕਿੱਥੇ ਹੋਇਆ ਸੀਗਾ?
ਭਾਈ ਸਾਹਿਬ ਸਿੰਘ ਦਾ ਜਨਮ ਕਿੱਥੇ ਹੋਇਆ ਸੀ? ਜਿਨ੍ਹਾਂ ਨੂੰ ਪਤਾ ਹੈ, ਕਮੈਂਟ ਰਾਹੀਂ ਜਵਾਬ ਦੇ ਸਕਦੇ ਹਨ।
ਹਾਂਜੀ।
ਇਹਦਾ ਜਵਾਬ ਵੀ ਉਹੀ ਆਏਗਾ ਜਿਹੜੀ ਆਪ ਜੀ ਨੇ ਰਿਸਰਚ ਕੀਤੀ ਹੈ ਵਿਕੀਪੀਡੀਆ ਤੋਂ। ਜਿਹੜਾ ਮੈਂ ਪੜ੍ਹਿਆ ਕਿਤਾਬ ਦੇ ਵਿੱਚੋਂ, ਉਹ ਜਵਾਬ ਨਹੀਂ ਆਏਗਾ।
ਓਕੇ ਜੀ।
ਤੇ ਜਵਾਬ ਹੈ ਜੀ, ਭਾਈ ਸਾਹਿਬ ਸਿੰਘ ਦਾ ਜਨਮ ਹੋਇਆ ਸੀਗਾ ਜੀ ਪਿੰਡ ਨੰਗਲ, ਜ਼ਿਲ੍ਹਾ ਹੁਸ਼ਿਆਰਪੁਰ ਦੇ ਵਿੱਚ।
ਠੀਕ ਹੈ ਜੀ। ਓਕੇ ਜੀ।
ਤੇ ਉਸ ਤੋਂ ਬਾਅਦ ਕੰਮਕਾਜ ਦੇ ਸਿਲਸਿਲੇ ਵਿੱਚ ਅੱਗੇ ਗਏ, ਕਿੱਥੇ ਗਏ, ਉਹ ਆਪ ਜੀ ਦੱਸੋਗੇ।
ਜੀ, ਅਕੋਰਡਿੰਗ ਟੂ ਵਿਕੀਪੀਡੀਆ ਭਾਈ ਸਾਹਿਬ ਸਿੰਘ ਜੀ ਦਾ ਜਨਮ ਹੋਇਆ ਸੀ ਜੀ ਬਿਦੋਰ।
ਬਿਦਰ ਦੇ ਵਿੱਚ।
ਜੀ।
ਠੀਕ ਹੈ ਜੀ। ਸੋ ਅਸੀਂ ਜਿੰਨੀ ਵੀ ਜਾਣਕਾਰੀ ਸਾਂਝੀ ਕਰਦੇ ਹਾਂ, ਸਾਡੀ ਸਟੱਡੀ ਦੇ ਮੁਤਾਬਿਕ ਹੁੰਦੀ ਹੈ।
ਹਾਂਜੀ।
ਊਣਤਾਈਆਂ ਹੋਣੀਆਂ ਸੁਭਾਵਿਕ ਹੈ।
ਬਿਲਕੁਲ ਜੀ।
ਠੀਕ ਹੈ ਜੀ। ਤੇ ਗੁਰਬਾਣੀ ਦਾ ਫਰਮਾਨ ਹੈ ਜੀ, ਭੁੱਲਣ ਅੰਦਰ ਸਭ ਕੋ ਅਭੁੱਲ ਗੁਰੂ ਕਰਤਾਰ।
ਜੀ।
ਅਨੇਕਾਂ ਪ੍ਰਕਾਰ ਦੀਆਂ ਗਲਤੀਆਂ ਹੋਣਗੀਆਂ, ਸਾਡੀ ਗਲਤੀ ਸਾਡੇ ਧਿਆਨ 'ਚ ਲਿਆਇਓ, ਸੁਧਾਰ ਕਰਾਂਗੇ। ਇੱਕ ਬੇਨਤੀ ਹੈ ਜੀ, ਬੜਾ ਨਾ ਪੰਥ ਦੇ ਵਿੱਚ ਇਹ ਚੱਲ ਰਿਹਾ ਵਿਵਾਦ ਜਿਹਾ ਚੱਲ ਰਹੇ ਨੇ, ਕੋਈ ਡੇਟ ਕੋਈ ਹੈ, ਕੋਈ ਨਾਮ ਕੋਈ ਹੈ।
ਹੂੰ।
ਮੇਰੀ ਬੇਨਤੀ ਹੈ ਭਾਈ, ਇਸ ਚੀਜ਼ ਦੇ ਉੱਤੇ ਅ, ਜਿਹੜੀ ਖਾਸ ਕਰ ਐਸਜੀਪੀਸੀ ਜਿਹੜੀ ਹੈ, ਉਹ ਜ਼ਰੂਰ ਧਿਆਨ ਦੇਵੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਉਹ ਜ਼ਰੂਰ ਧਿਆਨ ਦੇਵੇ ਕਿ ਵੱਖ-ਵੱਖ ਜਿਹੜੀ ਡੇਟ ਆ ਰਹੀ ਇਹ ਨਾ ਆਵੇ, ਇੱਕ ਡੇਟ ਹੋਵੇ, ਇੱਕ ਸਥਾਨ ਹੋਵੇ, ਇੱਕ ਨਾਮ ਹੋਵੇ।
ਹੂੰ। ਹਾਂਜੀ।
ਮਾਤਾ ਪਿਤਾ ਦੇ ਨਾਮ ਵੀ ਵੱਖਰੇ ਮਿਲ ਰਹੇ ਨੇ ਆਪਾਂ ਨੂੰ, ਹਨਾ ਜੀ?
ਹੂੰ।
ਸਾਨੂੰ ਜਨਮ ਸਥਾਨ ਵੱਖਰੇ ਵੱਖਰੇ ਮਿਲਦੇ ਨੇ, ਸਾਨੂੰ ਡੇਟਾਂ ਕਿ ਕਿੱਥੇ ਜ- ਉਹਨਾਂ ਦਾ ਜਨਮ ਹੋਇਆ, ਕਿਸੇ ਦਾ ਡੇਟ ਕਦੋਂ ਦੱਸਿਆ ਜਾਂਦਾ, ਕਿੱਥੇ ਦਾ ਕਿੱਥੇ ਦੱਸਿਆ ਜਾਂਦਾ। ਸੋ ਬੇਨਤੀ ਹੈ ਜੀ, ਇਹਨਾਂ ਚੀਜ਼ਾਂ ਦੇ ਉੱਤੇ ਕੰਮ ਕਰਨ ਦੀ ਲੋੜ ਹੈ। ਜਿਹੜੇ ਕਰ ਸਕਦੇ ਨੇ ਜ਼ਰੂਰ ਕਰਨ, ਕੰਮ ਕਰਨ, ਠੀਕ ਹੈ।
ਬਿਲਕੁਲ ਜੀ। ਹਾਂਜੀ।
ਤੇ ਪੇਸ਼ਕਾਰੀ ਕਰਦੇ ਅਨੇਕਾਂ ਪ੍ਰਕਾਰ ਦੀਆਂ ਗਲਤੀਆਂ ਹੋਣਗੀਆਂ, ਉਹਦੇ ਲਈ ਮਾਫੀ ਚਾਹੁੰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਚਮਕੌਰ ਦੀ ਜੰਗ ਵਿੱਚ ਕਿੰਨੇ ਪਿਆਰੇ ਸ਼ਹੀਦ ਹੋਏ ਸਨ ਅਤੇ ਉਹਨਾਂ ਦੇ ਕੀ ਨਾਮ ਸਨ?
ਵਾਹਿਗੁਰੂ ਵਾਹਿਗੁਰੂ। ਚਮਕੌਰ ਦੀ ਜੰਗ ਦੇ ਵਿੱਚ ਕਿੰਨੇ ਪਿਆਰੇ ਸ਼ਹੀਦ ਹੋਏ ਸਨ ਤੇ ਉਹਨਾਂ ਦੇ ਕੀ ਨਾਮ ਸਨ?
ਜੀ। ਕੀ ਨਾਮ ਸਨ?
ਜਿਨ੍ਹਾਂ ਨੂੰ ਪਤਾ ਹੈ, ਕਮੈਂਟ ਰਾਹੀਂ ਜਵਾਬ ਦੇ ਸਕਦੇ ਹਨ।
ਹਾਂਜੀ।
ਵੀਡੀਓ ਨੂੰ ਬੱਚਿਆਂ ਨਾਲ ਸਾਂਝਾ ਜ਼ਰੂਰ ਕਰੋ ਤਾਂ ਕਿ ਸਾਡੇ ਬੱਚੇ ਇਤਿਹਾਸ ਨਾਲ ਜੁੜ ਸਕਣ।
ਜੁੜ ਸਕਣ।
ਸੋ ਇਸ ਸਵਾਲ ਦਾ ਸਹੀ ਜਵਾਬ ਹੈ ਜੀ, ਚਮਕੌਰ ਦੀ ਜੰਗ ਦੇ ਵਿੱਚ ਤਿੰਨ ਪਿਆਰੇ ਸ਼ਹੀਦ ਹੋਏ ਸਨ।
ਜੀ। ਹਾਂਜੀ।
ਭਾਈ ਹਿੰਮਤ ਸਿੰਘ ਜੀ, ਭਾਈ ਮੋਹਕਮ ਸਿੰਘ ਜੀ ਅਤੇ ਭਾਈ ਸਾਹਿਬ ਸਿੰਘ ਜੀ।
ਜੀ। ਜੀ। ਸਾਹਿਬ ਸਿੰਘ ਜੀ, ਬਿਲਕੁਲ ਸਹੀ ਜਵਾਬ ਜੀ।
ਠੀਕ।